ਇਹ ਸਾਰੀਆਂ ਗਲਤੀਆਂ ਨਾ ਕਰਿਓ, ਨਹੀਂ ਤਾਂ ਤੁਸੀਂ ਪਛਤਾਓਗੇ ਹੀ, ਕਦੇ ਵੀ ਤੁਸੀਂ ਖੁਸ਼ ਨਹੀਂ ਰਹਿ ਸਕਦੇ, ਕਿਉਂਕਿ ਦੁਨੀਆ ਨੇ ਤੁਹਾਨੂੰ ਖੁਸ਼ ਨਹੀਂ ਰਹਿਣ ਦੇਣਾ ਹੈਗਾ। ਇਸ ਤੋਂ ਬੈਟਰ ਆ ਤੁਸੀਂ ਆਪਣੇ ਆਪ ਵਿੱਚ ਖੁਸ਼ ਰਹੋ, ਆਪਣੀ ਫੈਮਿਲੀ ਵਿੱਚ ਖੁਸ਼ ਰਹੋ। ਤੁਹਾਡੇ ਆਸੇ-ਪਾਸੇ ਦੇ ਲੋਕ ਤੁਹਾਨੂੰ ਕੀ ਕਹਿੰਦੇ ਨੇ, ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ, ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਤੁਹਾਨੂੰ ਉਹਨਾਂ ਦਾ ਹੀ ਮਤਲਬ ਨਹੀਂ ਹੋਣਾ ਚਾਹੀਦਾ। ਤੁਹਾਨੂੰ ਆਪਣੀ ਲਾਈਫ ਨਾਲ ਮਤਲਬ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਤੇ ਇੰਨੀਆਂ ਕੁ ਜਿਹੜੀਆਂ ਮੇਰੀਆਂ ਬੇਨਤੀਆਂ ਨੇ, ਪ੍ਰਵਾਨ ਜ਼ਰੂਰ ਕਰਿਓ, ਕਿਉਂਕਿ ਜੇ ਮੈਂ ਨਹੀਂ ਚਾਹੁੰਦੀ ਕਿ ਜਿਹੜੀਆਂ ਗਲਤੀਆਂ ਮੈਂ ਕੀਤੀਆਂ ਨੇ ਉਹ ਤੁਸੀਂ ਵੀ ਕਰੋ, ਠੀਕ ਹੈ ਨਾ। ਯੂਟਿਊਬਰ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਆਪਾਂ ਕਹਿੰਦੇ ਆ ਕਿ ਸ਼ਾਇਦ ਆਪਣੇ ਸਬਸਕ੍ਰਾਈਬਰ ਹੋ ਜਾਣਗੇ ਜੇ ਆਪਾਂ ਆਪਣੇ, ਠੀਕ ਹੈ ਨਾ, ਜੇ ਇੱਕ ਯੂਟਿਊਬਰ ਤੁਸੀਂ ਬਣਨਾ ਹੈਗਾ ਜਾਂ ਤਾਂ, ਠੀਕ ਆ, ਇਹਨਾਂ ਗੱਲਾਂ ਦਾ ਜ਼ਰੂਰ ਸਾਰੇ ਜਾਣੇ ਧਿਆਨ ਰੱਖਿਓ। ਤੇ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਆ ਕਿ ਮੈਂ ਕਿਸੇ ਨੂੰ ਸਿੱਧੇ ਰਸਤੇ ਪਾਵਾਂ, ਨਾ ਕਿ ਪੁੱਠੇ ਰਸਤੇ ਉਸ ਨੂੰ ਨਾ ਪਾਵਾਂ, ਠੀਕ ਆ। ਇਸ ਲਈ ਸਾਰੀਆਂ ਮੇਰੇ ਭੈਣਾਂ ਨੂੰ, ਮੇਰੇ ਵੀਰਾਂ ਨੂੰ ਇਹੀ, ਠੀਕ ਆ ਜੀ। ਤੇ ਆਪਣਾ ਪਾਸਵਰਡ ਪਲੀਜ਼ ਕਿਸੇ ਨੂੰ ਨਾ ਦੱਸੋ, ਠੀਕ ਆ ਨਾ? ਨਹੀਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਆਪਣੇ YouTube channel Dhaliwal family vlog ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਜੀ ਆਪਾਂ ਇੱਕ ਭੈਣਾਂ ਲਈ ਵੀ, ਅੱਜ ਆਪਾਂ ਤੁਹਾਡੇ ਸਾਰਿਆਂ ਲਈ ਇੱਕ ਨਵਾਂ ਜਿਹਾ ਟੌਪਿਕ ਲੈ ਕੇ ਆਏ ਹੈਗੇ ਆ, ਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ, ਠੀਕ ਹੈ ਜੀ। ਤੇ ਸਾਰੇ ਜਾਣੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਤੇ ਆਪਾਂ ਜੁੜਦੇ ਹਾਂ ਜੀ ਕੁਝ ਕੁ ਜਿਹੜੇ ਨੇ ਮੈਂ ਕਿ ਜਿਹੜੀਆਂ ਗਲਤੀਆਂ ਮੈਂ ਕੀਤੀਆਂ YouTube ਤੇ ਆਉਣ ਵਾਸਤੇ, ਹੈ ਨਾ, ਉਹ ਤੁਸੀਂ ਨਾ ਕਰ ਸਕੋ। ਇਸ ਲਈ ਜੀ ਆਪਾਂ ਬਾਹਲਾ ਲੈਕਚਰ ਤਾਂ ਤੁਹਾਨੂੰ ਨਹੀਂ ਦੇਣਾ ਹੈਗਾ, ਛੋਟੀ ਜਿਹੀ ਗੱਲ ਤੇ ਕੁਝ ਕੁ ਮਿੰਟਾਂ ਦੀ ਵੀਡੀਓ ਹੈਗੀ ਆ ਇਹ। ਪਲੀਜ਼ ਸਾਰੇ ਜਣੇ ਜ਼ਰੂਰ ਦੇਖਿਓ ਵੀਡੀਓ, ਤੇ ਤੁਹਾਡੇ ਮੀਨਿੰਗ ਕਿ ਮਤਲਬ ਦੀ ਵੀਡੀਓ ਹੈਗੀ ਆ, ਕਿਉਂਕਿ ਇੱਕ YouTube ਤੇ ਆਉਣ ਵਾਸਤੇ ਆਪਾਂ ਨੂੰ ਕਿ ਕੁਝ ਕੁ ਜਿਹੜੇ ਆਪਣੇ ਦਿਮਾਗ ਦੇ ਵਿੱਚ ਕੁਐਸਚਨ ਨੇ ਉਹ ਰੱਖਣੇ ਚਾਹੀਦੇ ਨੇ। ਤੇ ਇਸ ਕਰਕੇ ਜੀ ਮੈਂ ਵੀ ਜਦੋਂ YouTube ਤੇ ਆਈ ਤੇ ਉਸ ਟਾਈਮ ਤਾਂ ਮੈਨੂੰ ਨਹੀਂ ਸੀਗਾ ਪਤਾ, ਤੇ ਬਟ ਜਿਵੇਂ ਜਿਵੇਂ ਮੈਨੂੰ ਪਤਾ ਚੱਲਦਾ ਗਿਆ ਤੇ ਉਸੇ ਹਿਸਾਬ ਨਾਲ ਮੈਂ ਸੋਚਿਆ ਕਿ ਕਿਉਂ ਨਾ ਮੈਂ ਉਹ ਸਵਾਲ ਜਵਾਬ ਤੁਹਾਡੇ ਨਾਲ ਸਾਂਝੇ ਕਰਾਂ। ਤੇ ਪਹਿਲਾ ਸਵਾਲ ਹੈਗਾ ਆ ਜੀ ਮੇਰਾ, ਆਪਾਂ ਜਦੋਂ ਵੀ YouTube ਤੇ ਆਉਣਾ ਹੈ ਤੇ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ ਆ, ਠੀਕ ਆ ਜੀ। ਤੇ ਆਪਾਂ ਫਸਟ ਆਫ ਆਲ ਤੁਹਾਨੂੰ ਦੱਸਦੇ ਹੈਗੇ ਆ, ਆਪਾਂ ਪਹਿਲੀ ਗੱਲ ਦਾ ਧਿਆਨ ਰੱਖਣਾ ਹੈਗਾ ਹੈ ਚੈਨਲ ਬਣਾਉਣਾ ਹੈ, ਚੈਨਲ ਜ਼ਰੂਰ ਬਣਾਓ ਸਾਰੇ ਜਾਣੇ ਤੇ YouTube ਤੇ ਆਓ ਤੇ ਕਮਾਓ ਤੇ ਕੰਮ ਕਰੋ ਤੇ ਕਮਾਓ। ਨਵੇਂ ਨਵੇਂ ਕੰਟੈਂਟ ਆਪਣੀ ਕਿ ਤੁਸੀਂ ਨੌਲੇਜ ਦੇ ਮੁਤਾਬਕ ਲੈ ਕੇ ਆਓ, ਠੀਕ ਹੈ ਜੀ। ਜਿਸ ਤਰ੍ਹਾਂ ਜਿਹੜਾ ਵੀ ਤੁਹਾਨੂੰ ਵਧੀਆ ਕੰਮ ਲੱਗਦਾ, ਉਸ ਕੰਮ ਦੇ ਰਿਲੇਟਡ ਹੀ ਤੁਸੀਂ ਵੀਡੀਓਜ਼ ਜਿਹੜੀਆਂ ਹੈਗੀਆਂ ਲੈ ਕੇ ਆ ਸਕਦੇ ਆ, ਠੀਕ ਆ। ਦੂਸਰਾ ਕੁਐਸਚਨ ਹੈਗਾ ਕਿ ਆਪਾਂ ਸਬਸਕ੍ਰਾਈਬਰ ਕਿੱਥੋਂ ਲੈਣੇ ਹੈਗੇ ਆ। ਆਪਾਂ ਸਬਸਕ੍ਰਾਈਬਰ ਜਿਹੜੇ ਲੈਣੇ ਹੈਗੇ ਆ, ਬਾਹਲੇ ਦੂਰੋਂ ਨਹੀਂ ਲੈਣੇ ਹੈਗੇ, ਨਾ ਜ਼ਿਆਦਾ ਨੇੜੇ ਲੈਣੇ ਹੈਗੇ ਆ। ਆਪਾਂ ਸਬਸਕ੍ਰਾਈਬਰ ਕਿਵੇਂ ਲੈਣੇ ਆ? ਫਸਟ ਆਫ ਆਲ ਤੁਸੀਂ ਇਹ ਨਹੀਂ ਸੋਚਣਾ ਕਿ ਮੈਂ ਚੈਨਲ ਬਣਾਇਆ ਆ, ਮੇਰੇ ਚੈਨਲ ਦੇ ਸਬਸਕ੍ਰਾਈਬਰ ਕਿੱਥੋਂ ਆਉਣਗੇ ਤੇ ਮੈਂ ਫਲਾਨੇ ਨੂੰ ਸ਼ੇਅਰ ਕਰਦਾ, ਢੀਂਗੜੇ ਨੂੰ ਸ਼ੇਅਰ ਕਰਦਾ। ਇਸ ਤਰ੍ਹਾਂ ਤੁਸੀਂ ਬਿਲਕੁਲ ਨਹੀਂ ਕਰਨਾ ਹੈਗਾ। ਤੁਸੀਂ ਵੀਡੀਓ ਜਦੋਂ ਅਨਲਿਸਟਡ ਕਰੋਗੇ, ਆਪਣੀਆਂ ਜਿਹੜੀਆਂ ਤੁਹਾਡੀਆਂ YouTube ਦੀਆਂ ਸਾਰੀਆਂ ਸੈਟਿੰਗਸ ਹੁੰਦੀਆਂ ਨੇ, ਉਹਨਾਂ ਨੂੰ ਪਹਿਲਾਂ ਕਲੀਅਰ ਕਰਿਓ, ਠੀਕ ਆ। ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਵਿੱਚ ਹੀ ਤੁਸੀਂ ਜਿਹੜਾ ਹੈਗਾ ਆ ਆਪਣੇ YouTube ਤੇ ਚੈਨਲ ਤੇ ਵੀਡੀਓ ਅਪਲੋਡ ਕਰਨੀ ਹੈਗੀ। ਪਹਿਲਾਂ ਵੀਡੀਓ ਅਪਲੋਡ ਨਾ ਕਰਿਓ, ਕਿਉਂਕਿ ਫਿਰ ਤੇ ਹੈਸ਼ਟੈਗ ਲਾਉਣਾ ਨਾ ਭੁੱਲਿਓ, ਹਨਾ, ਤੇ ਡਿਸਕ੍ਰਿਪਸ਼ਨ ਲਿਖਣਾ ਉਹ ਵੀ ਨਾ ਭੁੱਲਿਓ। ਸਭ ਤੋਂ ਮੇਨ ਗੱਲ ਹੁੰਦੀ ਆ ਟਾਈਟਲ, ਤੇ ਟਾਈਟਲ ਲਿਖਣਾ ਨਾ ਭੁੱਲਿਓ, ਠੀਕ ਆ। ਟਾਈਟਲ ਮੇਨ ਹੈਗਾ ਆ, ਠੀਕ ਆ। ਤੇ ਡਿਸਕ੍ਰਿਪਸ਼ਨ ਦਾ ਆਪਾਂ ਨੂੰ ਲਿਖਣਾ ਪੈਂਦਾ ਹੈਗਾ, 500 ਤੋਂ 100 ਵਰਡ ਦੇ ਵਿੱਚ ਲਿਖਣਾ ਹੁੰਦਾ ਹੈ ਆਪਾਂ, ਠੀਕ ਆ। ਤੇ ਇਹ ਵੀ ਤੁਸੀਂ ਜ਼ਰੂਰੀ ਲਿਖਣਾ ਹੈਗਾ ਆ। ਤੇ ਵੀਡੀਓ ਅੱਗੇ ਦੇ ਅੱਗੇ ਤੁਸੀਂ ਸ਼ੇਅਰ ਨਹੀਂ ਕਰਨੀ ਹੈਗੀ ਕਿਸੇ ਨੂੰ ਵੀ, ਠੀਕ ਆ ਜੀ। ਤੀਸਰਾ ਮੇਰਾ ਕੁਐਸਚਨ ਹੈਗਾ ਕਿ ਵੀਡੀਓ ਆਪਾਂ ਨੂੰ ਸਬਸਕ੍ਰਾਈਬਰ ਕਿਵੇਂ ਆਉਣਗੇ? ਆਪਾਂ ਨੂੰ ਸਬਸਕ੍ਰਾਈਬਰ ਜਿਹੜੇ ਹੈਗੇ ਨੇ, ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿੱਤੀ, ਆਪਣੇ ਆਪ ਹੀ ਜਦੋਂ ਆਪਣੀ ਵੀਡੀਓ ਵਾਇਰਲ ਹੋਣੀ ਸਟਾਰਟ ਹੋ ਗਈ, ਆਪਣੇ ਆਪ ਹੀ ਆਪਣੇ ਸਬਸਕ੍ਰਾਈਬਰ ਜਿਹੜੇ ਹੈਗੇ ਨੇ, ਇੱਕ ਦਿਨ ਆਉਣਗੇ, 2 ਦਿਨ ਆਉਣਗੇ, ਦੂਸਰੇ ਤੀਸਰੇ ਦਿਨ ਆਪਣੇ ਜਿਹੜੇ ਸਬਸਕ੍ਰਾਈਬਰ ਨੇ, ਆਪਾਂ ਲਗਾਤਾਰ ਜਦੋਂ ਆਪਣੇ ਕੰਟੈਂਟ ਪਾਉਂਦੇ ਰਹਿੰਦੇ ਹੈਗੇ ਆ ਤੇ ਆਪਣੇ ਸਬਸਕ੍ਰਾਈਬਰ ਜਿਹੜੇ ਹੈਗੇ ਨੇ ਉਹ ਵਧਣੇ ਸਟਾਰਟ ਹੋ ਜਾਂਦੇ ਨੇ। ਤੇ ਜਿਉਂ-ਜਿਉਂ ਆਪਣੇ ਚੈਨਲ ਦੀ ਰੀਚ ਵਧੀ ਜਾਊਗੀ, ਤਿਉਂ-ਤਿਉਂ ਆਪਣੇ ਸਬਸਕ੍ਰਾਈਬਰ ਤੇ ਆਪਣੇ ਵਾਚ ਟਾਈਮ ਜਿਹੜਾ ਹੈਗਾ ਹੌਲੀ ਹੌਲੀ ਜਿਹੜਾ ਹੈਗਾ ਉਹ ਵੱਧਦਾ ਜਾਂਦਾ ਹੈਗਾ, ਠੀਕ ਆ। ਤੇ ਚੌਥੇ ਨੰਬਰ ਤੇ ਹੈਗਾ ਆ ਕਿ ਕਦੇ ਵੀ ਤੁਸੀਂ ਇਹ ਗਲਤੀ ਨਹੀਂ ਕਰਨੀ ਹੈਗੀ ਜੋ ਗਲਤੀਆਂ ਮੈਂ ਕੀਤੀਆਂ, ਇਸ ਲਈ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹੈਗੀ ਆ। ਤੇ ਮੈਂ ਸੋਚਿਆ ਕਿ ਕਿਉਂ ਨਾ ਮੇਰੇ ਜਿਹੜੇ ਨਵੇਂ ਭੈਣ ਭਰਾ YouTube ਤੇ ਆਉਣ ਵਾਲੇ ਨੇ ਤੇ ਉਹਨਾਂ ਲਈ ਕੁਝ ਕੁ ਹਦਾਇਤਾਂ ਜਿਹੜੀਆਂ ਹੈਗੀਆਂ ਨੇ, ਇਹ ਜ਼ਰੂਰੀ ਹੈਗੀਆਂ ਨੇ। ਆਪਣਾ ਚੈਨਲ ਤੁਸੀਂ ਕਦੇ ਵੀ WhatsApp ਦੇ ਰਾਹੀਂ ਕਿਸੇ ਨੂੰ ਸ਼ੇਅਰ ਨਹੀਂ ਕਰਨਾ ਹੈਗਾ, ਉਸ ਦਾ ਲਿੰਕ ਜਿਹੜਾ ਹੈਗਾ ਤੁਸੀਂ ਸ਼ੇਅਰ ਨਹੀਂ ਕਰਨਾ ਹੈਗਾ।
ਖਾਸ ਕਰਕੇ ਤੁਸੀਂ ਆਪਣੇ ਭੈਣ ਭਰਾਵਾਂ ਨੂੰ, ਆਪਣੇ ਰਿਸ਼ਤੇਦਾਰੀਆਂ 'ਚ, ਆਪਣੇ ਆਂਢ ਗੁਆਂਢ 'ਚ ਕਿਸੇ ਨੂੰ ਵੀ ਤੁਸੀਂ ਆਪਣੇ ਚੈਨਲ ਬਾਰੇ ਨਹੀਂ ਦੱਸਣਾ। ਤੁਸੀਂ ਇੱਕ ਵਾਰੀ ਦੱਸਤਾ, ਫਿਰ ਤੁਸੀਂ ਪਛਤਾਉਣ ਤੋਂ ਇਲਾਵਾ ਤੁਹਾਡੇ ਵਿੱਚ ਕੁਛ ਨਹੀਂ ਰਹਿ ਜੂਗਾ, ਠੀਕ ਆ। ਤੇ ਚਲੋ ਬਾਅਦ ਵਿੱਚ ਹੌਲੀ ਹੌਲੀ ਕੌਨਫੀਡੈਂਸ ਆ ਜਾਂਦਾ ਹੈ ਲੋਕਾਂ ਦੇ ਸਾਹਮਣੇ ਆਉਣ ਦਾ, ਠੀਕ ਆ। ਬਟ ਉਹ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਚੱਲ ਜੋ ਤੁਹਾਨੂੰ ਕਰਨਾ ਚਾਹੀਦਾ ਉਹ ਤੁਸੀਂ ਜ਼ਰੂਰ ਸਾਰੇ ਜਾਣੇ ਕਰਿਓ, ਠੀਕ ਆ ਜੀ। ਚੌਥਾ ਨੰਬਰ ਹੈਗਾ ਹੈ ਕਿ ਜਦੋਂ ਆਪਾਂ ਕਿਸੇ ਨੂੰ ਦੱਸਦੇ ਹਾਂ ਨਾ, ਹੈ ਨਾ, ਪੰਜਵਾਂ ਨੰਬਰ ਹੈਗਾ ਜਦੋਂ ਆਪਾਂ ਕਿਸੇ ਨੂੰ ਦੱਸਦੇ ਹਾਂ ਕਿ ਅਸੀਂ YouTube channel ਬਣਾਇਆ, ਆਪਣੇ ਲਾਗੇ ਬੰਨੇ ਦੱਸਦੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ ਹਾਂ, ਹੈ ਨਾ। ਲਾ ਲਓ ਆਪਾਂ ਆਪਣੇ ਕਿਸੇ ਘਰ ਦੇ ਵਿੱਚ ਕਿਸੇ ਮੈਂਬਰ ਨਾਲ ਗੱਲ ਸ਼ੇਅਰ ਕੀਤੀ ਹੈ ਨਾ, ਕਿਉਂਕਿ ਕਿਸੇ ਦੇ ਢਿੱਡ 'ਚ ਗੱਲ ਤਾਂ ਰਹਿੰਦੀ ਨਹੀਂ ਹੁੰਦੀ, ਤੇ ਉਹਨੇ ਅੱਗੇ ਸ਼ੇਅਰ ਕਰਨੀ ਹੈਗੀ ਆ। ਅੱਗੇ ਸ਼ੇਅਰ ਕਰਕੇ ਉਹ ਗੁਆਂਢੀ ਕੋਲ ਪਹੁੰਚ ਜਾਣੀ ਆ। ਉਸ ਗੁਆਂਢੀ ਨੇ, ਤੁਹਾਡਾ ਚਾਚਾ ਹੈ, ਤਾਇਆ ਹੈ, ਤਾਈ ਹੈ, ਚਾਚੀ ਆ, ਹੈ ਨਾ, ਚਾਚੀ ਦੇ ਬੱਚੇ ਨੇ, ਹੈ ਨਾ, ਚਾਚਿਆਂ ਦੇ ਬੱਚੇ ਨੇ, ਉਹਨਾਂ ਨੇ ਅੱਗੇ ਗੱਲ ਕਰਨੀ ਆ, ਉਹਨਾਂ ਨੇ ਅੱਗੇ ਗੱਲ ਕੀਤੀ ਆ, ਉਸ ਤੋਂ ਅੱਗੇ ਗੱਲ ਹੋਣੀ ਆ, ਉਸ ਤੋਂ ਅੱਗੇ ਗੱਲ ਹੋਣੀ ਆ, ਤੇ ਤੁਹਾਡੀ ਮੀਨਿੰਗ ਕਿ ਉਹਨਾਂ ਸਾਰਿਆਂ ਨੇ ਤੁਹਾਡੀ ਇਨਸਲਟ ਕਰਨ ਦੀ ਹਿੰਮਤ ਕਰਨੀ ਹੈ ਕਿ ਇਹਨਾਂ ਦੀ ਇਨਸਲਟ ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ, ਉਹਨਾਂ ਨੇ ਕੋਈ ਮੌਕਾ ਨਹੀਂ ਛੱਡਿਆ ਕਰਨਾ ਹੈਗਾ, ਠੀਕ ਆ ਜੀ। ਤੇ ਤੁਹਾਨੂੰ ਮਜ਼ਾਕ ਵੀ ਲੋਕ ਕਰਨਗੇ ਜਦੋਂ ਤੁਸੀਂ ਚੈਨਲ ਸਟਾਰਟ ਕਰੋ, ਤੁਹਾਨੂੰ ਮਜ਼ਾਕ ਵੀ ਹੋਊਗਾ, ਠੀਕ ਆ। ਤੁਹਾਨੂੰ ਲੋਕੀ ਪਰੇਸ਼ਾਨ ਵੀ ਕਰਨਗੇ, ਤੰਗ ਵੀ ਕਰਨਗੇ, ਇੱਥੋਂ ਤੱਕ ਕਿ ਤੁਹਾਡਾ ਚੈਨਲ ਵੀ ਬੰਦ ਕਰਾਉਣ ਤੇ ਉਹ ਲੋਕੀ ਤੁਲਣਗੇ, ਠੀਕ ਆ। ਤੇ ਜੇ ਤੁਸੀਂ ਆਪਣੇ ਆਪ 'ਚ ਕੌਨਫੀਡੈਂਸ ਬਣਾ ਕੇ ਰੱਖਿਆ, ਜੇ ਤੁਸੀਂ ਪੈਸਾ ਕਮਾਉਣ ਦੇ ਚਾਹਵਾਨ ਹੋ, ਫਿਰ ਤੁਸੀਂ ਚੈਨਲ ਨੂੰ ਛੱਡ ਕੇ ਕਿਸੇ ਪਾਸੇ ਨਾ ਜਾਇਓ। ਜੇ ਤੁਹਾਡੇ 'ਚ ਨੈਗੇਟਿਵਿਟੀ ਆ ਗਈ, ਫਿਰ ਤੁਸੀਂ ਨਾ ਤਾਂ ਅੱਗੇ ਵੱਧ ਸਕਦੇ ਆ, ਨਾ ਹੀ ਕਿਸੇ ਨੂੰ ਅੱਗੇ ਵੱਧਦਾ ਦੇਖ ਸਕਦੇ ਆ, ਠੀਕ ਆ ਜੀ। ਪੰਜਵਾਂ ਹੈਗਾ ਆ, ਸੌਰੀ, ਮੇਰਾ ਛੇਵਾਂ ਸਵਾਲ ਹੈਗਾ ਆ ਕਿ ਤੁਸੀਂ ਆਪਣਾ ਜਦੋਂ ਵੀ ਚੈਨਲ ਬਣਾਇਆ, ਉਸ ਚੈਨਲ ਦਾ ਨਾਮ ਤੁਸੀਂ ਕਿਸੇ ਨੂੰ ਨਹੀਂ ਦੱਸਣਾ, ਠੀਕ ਆ, ਕਿਸੇ ਨੂੰ ਵੀ ਨਹੀਂ ਦੱਸਣਾ, ਠੀਕ ਆ। ਜੇ ਤੁਹਾਡੇ ਕੋਲ ਲਾ ਲਓ ਤੁਹਾਡੇ ਕੀ ਬਹੁਤ ਵਧੀਆ ਤੁਹਾਡੇ ਰਿਲੇਸ਼ਨ ਹੈਗੇ ਆ ਕਿਸੇ ਨਾਲ, ਉਹਨਾਂ ਨੂੰ ਤੁਸੀਂ ਦੱਸ ਸਕਦੇ ਆ, ਬਟ ਚੈਨਲ ਆਪਣਾ ਭੁੱਲ ਕੇ ਵੀ ਸੈਂਡ ਨਾ ਕਰਿਓ, ਠੀਕ ਆ। ਸੈਂਡ ਨਹੀਂ ਕਿਸੇ ਨੂੰ ਕਰਨਾ ਹੈਗਾ, ਆਪਣਾ ਲਿੰਕ ਜਿਹੜਾ ਹੈਗਾ ਉਹ ਕਿਸੇ ਨੂੰ ਵੀ ਸੈਂਡ ਨਾ ਕਰਿਓ, ਠੀਕ ਆ ਨਾ। ਤੁਸੀਂ ਆਪਣੇ ਫੋਨ ਤੋਂ ਨਾ ਕਰਿਓ, ਠੀਕ ਆ ਜੀ। ਤੇ ਸੱਤਵਾਂ ਨੰਬਰ ਹੈਗਾ ਆ ਫੋਨ ਆਪਣਾ ਜ਼ਰੂਰੀ, ਸੱਤਵਾਂ ਨੰਬਰ ਹੈਗਾ ਆ ਕਿ ਤੁਸੀਂ ਭੁਲੇਖੇ ਨਾਲ ਵੀ ਕਿਸੇ ਨੂੰ ਆਪਣਾ ਜਿਹੜਾ ਫੋਨ ਆ ਉਹ ਨਹੀਂ ਫੜਾਉਣਾ ਹੈਗਾ। ਆਪਣੇ ਹਸਬੈਂਡ ਤੋਂ ਇਲਾਵਾ ਤੇ ਆਪਣੀ ਵਾਈਫ ਤੋਂ ਇਲਾਵਾ ਤੁਸੀਂ ਕਿਸੇ ਨੂੰ ਫੋਨ ਨਹੀਂ ਫੜਾਉਣਾ। ਆਪਣੇ ਬੱਚਿਆਂ ਨੂੰ ਫੜਾ ਸਕਦੇ ਆ ਤੁਸੀਂ, ਹੋਰ ਕਿਸੇ ਨੂੰ ਵੀ ਫੈਮਿਲੀ ਮੈਂਬਰ 'ਚ ਫੋਨ ਨਾ ਫੜਾਓ। ਭੁੱਲ ਕੇ ਵੀ ਤੁਸੀਂ ਕਿਸੇ ਰਿਸ਼ਤੇਦਾਰ ਨੂੰ, ਕਿਸੇ ਆਂਢੀ ਗੁਆਂਢੀ ਨੂੰ, ਕਿਸੇ ਆਪਣੇ ਘਰ ਦੇ ਜੀਅ ਨੂੰ, ਹੋਰ ਕਿਸੇ ਨੂੰ ਨਹੀਂ ਫੜਾਉਣਾ ਹੈਗਾ। ਆਪਣੇ ਬੱਚਿਆਂ ਤੋਂ ਇਲਾਵਾ, ਆਪਣੇ ਹਸਬੈਂਡ ਤੋਂ ਇਲਾਵਾ, ਆਪਣੀ ਵਾਈਫ ਤੋਂ ਇਲਾਵਾ ਤੁਸੀਂ ਕਿਸੇ ਨੂੰ ਫੋਨ ਨਹੀਂ ਫੜਾਉਣਾ ਹੈਗਾ, ਠੀਕ ਆ ਜੀ।
ਤੇ ਸੱਤਵਾਂ ਨੰਬਰ ਹੈਗਾ ਆ, ਸਾਰੀਆਂ ਹੀ ਸੈਟਿੰਗਸ ਤੁਸੀਂ ਕਰਨੀਆਂ ਨੇ। ਸੌਰੀ, ਅੱਠਵਾਂ ਨੰਬਰ, ਸਾਰੀਆਂ ਸੈਟਿੰਗ ਕਰਕੇ ਫਿਰ ਤੁਸੀਂ ਵੀਡੀਓ ਅਪਲੋਡ ਕਰਨੀ ਹੈਗੀ ਆ, ਠੀਕ ਆ। ਉਸ ਤੋਂ ਪਹਿਲਾਂ ਜੇ ਅਪਲੋਡ ਕਰੋਗੇ, ਤੁਹਾਡਾ ਚੈਨਲ ਜਿਹੜਾ ਹੈਗਾ ਆ ਉਹ ਰੀਚ ਦੇ ਵਿੱਚ ਨਹੀਂ ਆਊਗਾ, ਹਨਾ। ਤੇ ਜੇ ਤੁਸੀਂ ਲਾ ਲਓ ਜਦੋਂ ਵੀ ਆਪਣਾ ਚੈਨਲ ਬਣਾਉਂਦੇ ਆ, ਡਿਸਕ੍ਰਿਪਸ਼ਨ ਲਈ ਤੇ ਕਿਸੇ ਨੂੰ ਵੀ ਤੁਸੀਂ ਜਿਹੜਾ ਹੈਗਾ ਨਾ ਆਪਣੀਆਂ ਸਾਰੀਆਂ ਸੈਟਿੰਗਸ ਕਰਕੇ ਟਾਈਟਲ ਲਿਖਣਾ ਹੈਗਾ ਆ ਤੇ ਡਿਸਕ੍ਰਿਪਸ਼ਨ ਲਿਖਣਾ ਹੈਗਾ ਆ, ਠੀਕ ਆ, ਓਕੇ। ਲਾਸਟ ਮੇਰੀ ਇਹੀ ਆ ਕਿ ਭੁੱਲ ਕੇ ਵੀ ਇਹ ਸਾਰੀਆਂ ਗਲਤੀਆਂ ਨਾ ਕਰਿਓ, ਨਹੀਂ ਤਾਂ ਤੁਸੀਂ ਪਛਤਾਓਗੇ ਹੀ, ਕਦੇ ਵੀ ਤੁਸੀਂ ਖੁਸ਼ ਨਹੀਂ ਰਹਿ ਸਕਦੇ, ਕਿਉਂਕਿ ਦੁਨੀਆ ਨੇ ਤੁਹਾਨੂੰ ਖੁਸ਼ ਨਹੀਂ ਰਹਿਣ ਦੇਣਾ ਹੈਗਾ। ਇਸ ਤੋਂ ਬੈਟਰ ਆ ਤੁਸੀਂ ਆਪਣੇ ਆਪ ਵਿੱਚ ਖੁਸ਼ ਰਹੋ, ਆਪਣੀ ਫੈਮਿਲੀ ਵਿੱਚ ਖੁਸ਼ ਰਹੋ। ਤੁਹਾਡੇ ਆਸੇ-ਪਾਸੇ ਦੇ ਲੋਕ ਤੁਹਾਨੂੰ ਕੀ ਕਹਿੰਦੇ ਨੇ, ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ, ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਤੁਹਾਨੂੰ ਉਹਨਾਂ ਦਾ ਹੀ ਮਤਲਬ ਨਹੀਂ ਹੋਣਾ ਚਾਹੀਦਾ। ਤੁਹਾਨੂੰ ਆਪਣੀ ਲਾਈਫ ਨਾਲ ਮਤਲਬ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਤੇ ਇੰਨੀਆਂ ਕੁ ਜਿਹੜੀਆਂ ਮੇਰੀਆਂ ਬੇਨਤੀਆਂ ਨੇ ਪ੍ਰਵਾਨ ਜ਼ਰੂਰ ਕਰਿਓ, ਕਿਉਂਕਿ ਜੇ ਮੈਂ ਨਹੀਂ ਚਾਹੁੰਦੀ ਕਿ ਜਿਹੜੀਆਂ ਗਲਤੀਆਂ ਮੈਂ ਕੀਤੀਆਂ ਨੇ ਉਹ ਤੁਸੀਂ ਵੀ ਕਰੋ, ਠੀਕ ਹੈ ਨਾ। ਕਿਉਂਕਿ ਮੇਰੇ ਚੈਨਲ ਤੇ ਹਨਾ ਵਿਊਜ਼ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਘੱਟ ਆਉਂਦੇ ਸੀਗੇ ਪਹਿਲਾਂ ਪਹਿਲਾਂ। ਪਤਾ ਕਿਉਂ ਆਉਂਦੇ ਸੀਗੇ? ਕਿਉਂਕਿ ਮੈਨੂੰ ਉਸ ਟਾਈਮ ਤੇ ਪਤਾ ਨਹੀਂ ਸੀਗਾ ਇਹਨਾਂ ਸਾਰੀਆਂ ਗੱਲਾਂ ਦਾ, ਤੇ ਇੱਕ ਯੂਟਿਊਬਰ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਆਪਾਂ ਕਹਿੰਦੇ ਆ ਕਿ ਸ਼ਾਇਦ ਆਪਣੇ ਸਬਸਕ੍ਰਾਈਬਰ ਹੋ ਜਾਣਗੇ ਜੇ ਆਪਾਂ ਆਪਣੇ ਰਿਸ਼ਤੇਦਾਰਾਂ ਵਿੱਚ ਵੀਡੀਓ ਜਿਹੜੀ ਹੈਗੀ ਉਹ ਸੈਂਡ ਕਰ ਦਾਂਗੇ, ਆਪਣਾ ਲਿੰਕ ਜਿਹੜਾ ਹੈਗਾ ਉਹ ਸ਼ੇਅਰ ਕਰ ਦਾਂਗੇ ਆਪਣੇ ਚੈਨਲ ਦਾ, ਹਨਾ। ਤੇ ਆਪਾਂ ਸੋਚਦੇ ਹਾਂ ਕਿ ਸ਼ਾਇਦ ਰਿਸ਼ਤੇਦਾਰ ਜਿਹੜੇ ਆ, ਭੈਣ ਭਰਾ ਹੈਗੇ ਨੇ ਜਿਹੜੇ ਆਪਣੇ ਚਾਚੇ ਤਾਏ ਨੇ, ਜਿਹੜੇ ਘਰ ਦੇ ਫੈਮਿਲੀ ਮੈਂਬਰ ਨੇ, ਇਹ ਬਹੁਤ ਜ਼ਿਆਦਾ ਨਾਈਸ ਨੇ, ਬਟ ਨਹੀਂ। ਚਲੋ ਸਾਰੇ ਹੀ ਨੇ, ਹਨਾ, ਆਪਾਂ ਇਹ ਨਹੀਂ ਕਹਿੰਦੇ ਨਾ, ਉਹ ਸਗੋਂ ਚੰਗੇ ਨੇ ਆਪਣੇ ਤੋਂ, ਹਨਾ, ਆਪਾਂ ਹੀ ਮਾੜੇ ਆ। ਉਹ ਬਹੁਤ ਚੰਗੇ ਨੇ, ਇੰਨੇ ਜ਼ਿਆਦਾ ਚੰਗੇ ਨੇ ਕਿ ਉਹਨਾਂ ਦਾ ਕੋਈ ਅੰਤ ਨਹੀਂ ਹੈਗਾ ਚੰਗਿਆਂ ਦਾ, ਠੀਕ ਆ। ਆਪਾਂ ਬਹੁਤ ਜ਼ਿਆਦਾ ਮਾੜੇ ਆ, ਆਪਾਂ ਮਾੜੇ ਬਣ ਕੇ ਹੀ ਰਹਿਣਾ, ਠੀਕ ਆ ਨਾ। ਜੇ ਇੱਕ ਯੂਟਿਊਬਰ ਤੁਸੀਂ ਬਣਨਾ ਹੈਗਾ ਆ ਤਾਂ ਠੀਕ ਆ, ਇਹਨਾਂ ਗੱਲਾਂ ਦਾ ਜ਼ਰੂਰ ਸਾਰੇ ਜਾਣੇ ਧਿਆਨ ਰੱਖਿਓ। ਤੇ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਆ ਕਿ ਮੈਂ ਕਿਸੇ ਨੂੰ ਸਿੱਧੇ ਰਸਤੇ ਪਾਵਾਂ, ਨਾ ਕਿ ਪੁੱਠੇ ਰਸਤੇ ਉਸਨੂੰ ਨਾ ਪਾਵਾਂ, ਠੀਕ ਆ। ਇਸ ਲਈ ਸਾਰੀਆਂ ਮੇਰੇ ਭੈਣਾਂ ਨੂੰ, ਮੇਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਤੁਸੀਂ ਪਲੀਜ਼ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਠੀਕ ਆ। ਤੇ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੇ ਆਪ ਤੇ ਵਿਸ਼ਵਾਸ ਰੱਖਿਓ, ਠੀਕ ਆ। ਆਪਣੇ ਚੈਨਲ ਨੂੰ ਖੁਦ GROW ਕਰੋ, ਆਪਣੇ ਨਵੇਂ ਨਵੇਂ ਕੰਟੈਂਟ, ਨਵੀਂ ਨਵੀਂ ਜਾਣਕਾਰੀ ਲੈ ਕੇ ਤੁਸੀਂ ਆਪਣਾ ਜਿਹੜਾ ਹੈਗਾ ਕੰਟੈਂਟ ਉਹ ਬਣਾ ਸਕਦੇ ਆ, ਵੀਡੀਓ ਤੁਸੀਂ ਅਪਲੋਡ ਕਰ ਸਕਦੇ ਆ। ਹੈਸ਼ਟੈਗ ਲਾਉਣਾ ਨਾ ਭੁੱਲਿਓ, ਸੈਟਿੰਗਸ ਨਾ ਭੁੱਲਿਓ, ਠੀਕ ਆ। ਤੇ ਫੋਨ ਭੁੱਲ ਕੇ ਕਿਸੇ ਨੂੰ ਨਾ ਫੜਾਇਓ, ਠੀਕ ਆ ਜੀ।
ਤੇ ਆਪਣਾ ਪਾਸਵਰਡ ਪਲੀਜ਼ ਕਿਸੇ ਨੂੰ ਨਾ ਦੱਸਿਓ, ਠੀਕ ਆ ਨਾ? ਨਹੀਂ ਤਾਂ ਤੁਸੀਂ ਬਹੁਤ ਜ਼ਿੰਦਗੀ 'ਚ ਪਛਤਾਓਗੇ।